ਜਲੰਧਰ ਦੇ ਵਿੱਚ ਕਿਹੜੇ ਕੰਮ ਨਹੀਂ ਹੁੰਦੇ ਪਏ? ਤੁਹਾਡੇ ਮਹੱਲੇ ਦੇ ਵਿੱਚ ਕਿਹੜੇ ਕੰਮ ਨਹੀਂ ਹੁੰਦੇ ਪਏ ਜੋ ਲੀਡਰਾਂ ਨੂੰ ਸੋਚਣਾ ਚਾਹੀਦਾ?
ਅਸੀਂ ਇਹ ਸੋਚਦੇ ਵੀ ਮਹੱਲੇਵਾਰੀ ਦਾ ਬਹੁਤ ਗਰੀਬਾਂ ਦਾ ਕੋਈ ਸੁਧਾਰ ਹੋਇਆ, ਪਰ ਕਿਸੇ ਦਾ ਨਹੀਂ ਹੋ ਰਿਹਾ ਜੀ। ਆਂਦੇ ਹੱਥ ਜੋੜ ਕੇ ਚੱਲ ਜਾਂਦੇ ਜੀ, ਵੋਟਾਂ ਦਿਓ ਜੀ ਸਾਨੂੰ।
ਵੋਟਾਂ ਦੇ ਵਿੱਚ ਤਾਂ ਯਾਰ ਪੈਰੀ ਹੱਥ ਲਾਉਂਦੇ ਨੇ ਆਪਣੇ ਕਿ ਬਈ ਯਾਰ ਸਾਨੂੰ ਵੋਟ ਪਾਓ, ਸਾਨੂੰ ਵੋਟ ਪਾਓ, ਅਸੀਂ ਕੰਮ ਕਰ ਦਾਂਗੇ। ਕੰਮ ਕੋਈ ਨਹੀਂ ਆਇਆ ਤੁਹਾਡੇ?
ਗਲੀ ਮਲੀ ਇੱਦਾਂ ਹੀ ਆ, ਸੜਕਾਂ ਖਰਾਬ ਆ, ਨਾਲੇ ਟੁੱਟੇ ਹੋਏ ਆ।
ਐਤਕੀ ਫੇਰ ਵੋਟਾਂ ਆ ਗਈਆਂ ਨੇ, ਲੋਕ ਸਭਾ ਚੋਣਾਂ ਆ ਗਈਆਂ ਨੇ, ਕਿਹਨੂੰ ਵੋਟ ਪਾਉਂਗੇ ਜੀ?
ਐਤਕੀ ਭਾਰਤੀ ਜਨਤਾ ਪਾਰਟੀ ਨੂੰ ਪਾਈ ਦੀ ਵੋਟ, ਉਹਨੂੰ ਪਾਉਣੀ।
ਹਮੇਸ਼ਾ ਉਹਨਾਂ ਨੂੰ ਹੀ ਪਾਉਂਦੇ ਹੋ? ਫੈਨ ਹੋ ਤੁਸੀਂ ਹੈਂ?
ਵੀ ਜਿਹਨੂੰ ਮਰਜ਼ੀ ਪਾਓ ਵੋਟ, ਜਿਹੜਾ ਵੀ ਜਿੱਤੇ ਕੰਮ ਕਰਨੇ ਚਾਹੀਦਾ ਬੰਦੇ ਨੂੰ। ਹੁਣ ਮੇਰਾ ਲਾ ਲਓ, ਮੈਂ ਬੀਜੇਪੀ ਦਾ ਪੱਕਾ ਕਸਟਮਰ ਹੈ। ਮੇਰੇ ਵੱਲੋਂ ਹਰੇ, ਮੇਰੇ ਵੱਲੋਂ ਜਿੱਤੇ, ਮੈਨੂੰ ਕੋਈ ਮਤਲਬ ਨਹੀਂ, ਮੈਂ ਫੁੱਲ ਨੂੰ ਵੋਟ ਪਾਉਣੀ ਹੈ।
ਭਾਰਤ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਇਸ ਵਕਤ ਸਿਆਸੀ ਬਿਗਲ ਵਜਿਆ ਹੋਇਆ ਹੈ। ਲਗਾਤਾਰ ਪਾਰਟੀਆਂ ਵੱਲੋਂ ਆਪਣੇ ਆਪਣੇ ਕੈਂਡੀਡੇਟ ਉਤਾਰੇ ਜਾ ਰਹੇ ਨੇ। ਪੰਜਾਬ ਦੀ ਗੱਲ ਕਰਾਂ, ਪੰਜਾਬ ਦੇ ਵਿੱਚ ਤੇਰਾਂ ਸੀਟਾਂ ਨੇ। ਤੇਰਾਂ ਸੀਟਾਂ ਵਿੱਚੋਂ ਸਾਰੀਆਂ ਹੀ ਪਾਰਟੀਆਂ ਨੇ ਆਲਮੋਸਟ ਆਪਣੇ ਕੈਂਡੀਡੇਟ ਉਤਾਰ ਦਿੱਤੇ ਨੇ। ਜਲੰਧਰ ਦੇ ਵਿੱਚ ਇਸ ਵਕਤ ਤਿੰਨ ਪਾਰਟੀਆਂ ਵੱਲੋਂ ਆਪਣੇ ਆਪਣੇ ਕੈਂਡੀਡੇਟ ਉਤਾਰੇ ਗਏ ਨੇ, ਬੀਜੇਪੀ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਅਤੇ ਕਾਂਗਰਸ। ਕਾਂਗਰਸ ਤੋਂ ਚਰਨਜੀਤ ਸਿੰਘ ਚੰਨੀ, ਬੀਜੇਪੀ ਤੋਂ ਸੁਸ਼ੀਲ ਕੁਮਾਰ ਰਿੰਕੂ ਅਤੇ ਕੋ- ਆਮ ਆਦਮੀ ਪਾਰਟੀ ਤੋਂ ਪਵਨ ਕੁਮਾਰ ਟਿੰਨੂ, ਜੋ ਕਿ ਹਾਲ ਹੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਗਏ ਤੇ ਅਤੇ ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਹੈ। ਇਸ ਵਕਤ ਅਸੀਂ ਆਮ ਲੋਕਾਂ ਕੋਲ ਪਹੁੰਚੇ ਹਾਂ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕੀ ਲੱਗਦਾ ਉਹਨਾਂ ਨੂੰ, ਕਿਹੜਾ ਉਹਨਾਂ ਨੂੰ ਲੀਡਰ ਪਸੰਦ ਹੈ, ਕਿਹੜੇ ਲੀਡਰ ਦੇ ਕੰਮ ਪਸੰਦ ਨੇ, ਕਿਹੜਾ ਲੀਡਰ ਜਿੱਤ ਸਕਦਾ ਹੈ, ਕਿਹੜਾ ਨਹੀਂ ਜਿੱਤ ਸਕਦਾ, ਕਿਹਨੂੰ ਪਸੰਦ ਕਰਦੇ ਨੇ, ਨਹੀਂ ਪਸੰਦ ਕਰਦੇ ਨੇ। ਆਲ ਓਵਰ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਲੋਕ ਸਾਡੇ ਨਾਲ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ। ਬਾਈ, ਕੀ ਨਾਮ ਜੀ?
ਮੇਰਾ ਹਨੀ ਵਰਮਾ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਬਾਈ?
ਮੈਂ ਸੀਤਲਾ ਮੰਦਰ ਲੀਲੇ ਮਹਿਲ।
ਵੋਟ ਬਣੀ ਹੈ ਬਾਈ?
ਹਾਂਜੀ ਹਾਂਜੀ।
ਕਿਹਨੂੰ ਵੋਟ ਪਾਉਂਗੇ ਐਤਕੀ? ਲੋਕ ਸਭਾ ਚੋਣਾਂ ਆ ਗਈਆਂ ਨੇ ਹੁਣ। ਅ, ਰੱਬ ਦੇ ਹੱਥ, ਤੁਹਾਨੂੰ ਨਹੀਂ ਪਤਾ ਬਾਈ?
ਰੱਬ ਦੇ ਹੱਥ ਹੈ। ਪਾ ਦੇਗੀ ਜਦੋਂ ਆਏਗਾ ਬੀਜੇਪੀ।
ਮੈਂ ਦੱਸਦਾ, ਤਿੰਨ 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 ਕੈਂਡੀਡੇਟ ਆਪਣੇ ਐਤਕੀ ਜਿਹੜੇ ਹੱਲੇ ਤਾਂ ਹੁਣ ਹੁਣ ਤੱਕ ਹੋਏ ਨੇ। ਇੱਕ ਹੈਗਾ ਵਾ ਆਪਣਾ ਆਮ ਆਦਮੀ ਪਾਰਟੀ ਤੋਂ ਪਵਨ ਕੁਮਾਰ ਟੀਨੂ, ਦੂਜੇ ਨੰਬਰ ਤੇ ਹੈਗੇ ਆ ਬੀਜੇਪੀ ਤੋਂ ਸੁਸ਼ੀਲ ਕੁਮਾਰ ਰਿੰਕੂ ਤੇ ਤੀਜੇ ਨੰਬਰ ਤੇ ਚਰਨਜੀਤ ਸਿੰਘ ਚੰਨੀ, ਜੋ ਕਿ ਕਾਂਗਰਸ ਤੋਂ ਹੈ। ਤੁਸੀਂ ਕਿਹਨਾਂ ਨੂੰ ਵੋ- ਕਿਹਨੂੰ ਵੋਟ ਪਾਉਂਗੇ?
ਬੀਜੇਪੀ।
ਬੀਜੇਪੀ ਨੂੰ ਪਾਉਂਗੇ? ਕੱਟੜ ਲੱਗਦੇ ਹੋ ਹੈਂ ਤੁਸੀਂ ਬੀਜੇਪੀ ਦੇ ਫੈਨ।
ਨਹੀਂ, ਜ- ਜੋ ਤੁਸੀਂ ਦੱਸੋ ਜਿਹਦੇ ਕਰ ਲਈ।
ਨਾ, ਮੇਰੇ ਦੱਸਣ ਨਾਲ ਥੋੜੀ ਹੁੰਦਾ ਬਾਈ। ਤੁਸੀਂ ਤੁਹਾਡਾ ਮਨ ਕੀ ਕਹਿੰਦਾ ਕਿ ਕੌਣ ਲੱਗਦਾ, ਕੌਣ ਡਿਵੈਲਪਮੈਂਟ ਕਰਾ ਸਕਦਾ ਜਲੰਧਰ ਦੀ, ਕੌਣ ਕਰਾ ਸਕਦਾ ਹੈ ਜਲੰਧਰ ਦੇ ਵਿੱਚ ਸੁਧਾਰ, ਕੌਣ ਲਿਆ ਸਕਦਾ, ਕਿਹੜੀ ਪਾਰਟੀ ਲਿਆ ਸਕਦੀ ਹੈ? ਕਿੱਥੋਂ ਉਮੀਦ ਹੈ ਤੁਹਾਨੂੰ?
ਕਾਂਗਰਸ ਵੀ ਆ ਸਕਦੀ।
ਕੋਈ ਵੀ ਆ ਸਕਦਾ ਹੈ, ਮਨ ਦੇ ਵਿੱਚ ਉਮੀਦ। ਕੀ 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 ਨਾਂ ਹੈ ਬਾਪੂ ਜੀ ਤੁਹਾਡਾ?
ਦਰਸ਼ਨ ਸਿੰਘ ਜੀ।
ਅੱਛਾ, ਇੱਥੇ ਬੈਠੇ ਹੋ, ਆਰਾਮ ਫਰਮਾ ਰਹੇ ਹੋ ਹੈ। ਤੇ ਕੀ ਲੱਗਦਾ, ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਲੋਕ ਸਭਾ ਚੋਣਾਂ ਅ, ਦੇ ਵਿੱਚ ਹੁਣ ਵੱਡੇ ਵੱਡੇ ਲੀਡਰ ਉੱਠ ਰਹੇ ਨੇ, ਘਰਾਂ ਤੱਕ ਆਉਣਗੇ, ਤੁਹਾਡੇ ਪੈਰੀ ਹੱਥ ਵੀ ਲਾਉਣਗੇ, ਬਈ ਸਾਨੂੰ ਵੋਟ ਪਾਓ, ਅਸੀਂ ਕੰਮ ਕਰਾਵਾਂਗੇ। ਕਿਹੜਾ ਲੀਡਰ ਲੱਗਦਾ ਕੰਮ ਕਰਾਉਣ ਵਾਲਾ ਹੈਗਾ ਵਾ? ਕਿਹੜੀ ਪਾਰਟੀ ਨੂੰ ਤੁਸੀਂ ਵੋਟ ਪਾਓਗੇ ਜੀ?
ਅੱਗੇ ਭਾਜੀ ਸੋਚਿਆ ਸੀ ਵੀ ਭਗਵੰਤ ਮਾਨ ਜੀ ਖੜੇ ਹੋਏ ਨੇ ਤੇ ਐਮਐਲ ਸਾਹਿਬ ਬਣ ਗਏ ਨੇ, ਤੇ ਹੁਣ ਕੋਈ ਪੁੱਛਦਾ ਨਹੀਂ ਕਿਸੇ ਨੂੰ ਜੀ। ਘਰ ਘਰ ਆ ਗਏ, ਘਰ ਜਾ ਕੇ ਦੇਖੋ ਸਾਰੇ ਗਲੀਆਂ ਦੇ ਵਿੱਚ ਗਾੜਾ ਕੂੜਾ ਕਾੜਾ ਸਭ ਸੱਟੇ ਆਇਆ, ਲਾਈਟਾਂ ਬੰਦ ਕਰ ਦਿੰਦੇ ਆ।
ਤੇ ਹੁਣ ਕੋਈ ਸੋਚਦਾ ਨਹੀਂ ਹੈਗਾ। ਅਸੀਂ ਸੋਚਦੇ ਵੀ ਅਸੀਂ ਪਹਿਲਾਂ ਹੀ ਪਾਉਂਦੇ ਸੀ ਅਕਾਲੀ ਦਲ ਨੂੰ।
ਅੱਛਾ।
ਹੁਣ ਅਕਾਲੀ ਦਲ ਛੱਡ ਕੇ ਹੁਣ ਅਸੀਂ ਕਾਂਗਰਸ ਨੂੰ ਪਾਉਣ ਲੱਗ ਪਏ ਹਾਂ।
ਹੂੰ ਤੇ ਹੁਣ ਐਤਕੀ ਆਮ ਆਦਮੀ ਪਾਰਟੀ ਨੂੰ ਪਾਈ ਸੀਗੀ ਤੁਸੀਂ?
ਹਾਂਜੀ, ਆਮ ਪਾਰਟੀ ਨੂੰ ਪਾਈ ਸੀ।
ਕੀ ਸੋਚ ਕੇ ਤੁਸੀਂ ਵੋਟ ਪਾਈ ਸੀ ਆਮ ਆਦਮੀ ਪਾਰਟੀ ਨੂੰ?
ਅਸੀਂ ਤਾਂ ਇਹ ਸੋਚਦੇ ਵੀ ਸੋਚੇਗਾ ਸਾਡੇ ਮਹੱਲੇ ਦਾ ਮਹੱਲੇ ਦਾ ਬਹੁਤ ਗਰੀਬਾਂ ਦਾ ਕੋਈ ਸੁਧਾਰ ਹੋਇਆ, ਪਰ ਕਿਸੇ ਦਾ ਨਹੀਂ ਹੋ ਰਿਹਾ ਜੀ।
ਬਦਲਾਅ ਹੋ ਜਾਊਗਾ, ਸੁਧਾਰ ਹੋ ਜਾਵੇਗਾ। ਕਿਸੇ ਕੋਈ ਕਿਹੜੀ ਤਰੀਕੇ ਦਾ ਸੁਧਾਰ ਨਹੀਂ?
ਕੁਛ ਕੋਈ ਤਰੀਕੇ ਦਾ ਆਂਦੇ, ਹੱਥ ਜੋੜ ਕੇ ਚੱਲ ਜਾਂਦੇ ਜੀ, ਵੋਟਾਂ ਦਿਓ ਜੀ ਸਾਨੂੰ।
ਹੂੰ ਵੋਟਾਂ ਦੇ ਵਿੱਚ ਤਾਂ ਯਾਰ ਪੈਰੀ ਹੱਥ ਲਾਉਂਦੇ ਨੇ ਆਪਣੇ ਕਿ ਬਈ ਯਾਰ ਸਾਨੂੰ ਵੋਟ ਪਾਓ, ਸਾਨੂੰ ਵੋਟ ਪਾਓ, ਅਸੀਂ ਕੰਮ ਕਰ ਦਾਂਗੇ।
ਲਾਉਂਦੇ ਨੇ, ਹਾਂਜੀ ਹਾਂਜੀ ਹਾਂਜੀ।
ਕੰਮ ਕੋਈ ਨਹੀਂ ਆਇਆ ਤੁਹਾਡੇ ਉਦੋਂ?
ਨਹੀਂ, ਕੋਈ ਕੰਮ ਨਹੀਂ ਆਇਆ। ਸਾਡੇ ਗਲੀਆਂ ਜ਼ਿਆਦਾ ਕੋਈ ਨੀਵੀਆਂ ਹੋ ਗਈਆਂ ਕਿੰਨੀਆਂ ਕਿੰਨੀਆਂ ਗਲੀਆਂ ਦੇ ਵਿੱਚ, ਹੁਣ ਮੁਹੱਲੇ ਵਿੱਚ।
ਕੀ ਲੱਗਦਾ ਹੈ? ਹੂੰ ਹੂੰ ਹੁਣ ਹੁਣ ਵੋਟਾਂ ਫੇਰ ਆ ਗਈਆਂ ਨੇ, ਲੋਕ ਸਭਾ ਚੋਣਾਂ, ਪੀਐਮ ਵਾਲੀਆਂ ਵੋਟਾਂ ਨੇ।
ਹਾਂਜੀ
ਕਿਹਨੂੰ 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 ਪਾਉਂਗੇ ਵੋਟਾਂ ਐਤਕੀ? ਕਿਹੜੇ ਕਿਹਦੇ ਉੱਤੇ ਹੈ ਭਰੋਸਾ ਕਿ ਬਈ ਇਹ ਬੰਦਾ ਕੰਮ ਕਰਾ ਦੂਗਾ? ਚਰਨਜੀਤ ਸਿੰਘ ਚੰਨੀ ਹੋਰੀ ਕਾਂਗਰਸ ਤੋਂ ਨੇ।
ਹਾਂਜੀ, ਹੁਣ ਕਾਂਗਰਸ ਹੀ ਅੱਗੇ ਆਣੀ ਹੁਣ।
ਕਾਂਗਰਸ ਤੇ ਹੀ ਅੱਛਾ,
ਹਾਂਜੀ
ਕਾਂਗਰਸ
ਵਿਸ਼ਵਾਸ ਹੈ ਚੰਨੀ ਤੇ?
ਹਾਂਜੀ, ਵਿਸ਼ਵਾਸ ਹੈ, ਵਿਸ਼ਵਾਸ ਚੰਨੀ ਹੈ।
ਅੱਛਾ, ਤੁਸੀਂ ਕਿਹਨੂੰ ਪਾਉਂਗੇ ਬਾਈ ਹੁਣ ਦੱਸੋ, ਸੋਚ ਲਿਆ ਹੋਣਾ।
ਕਾਂਗਰਸ ਕਾਂਗਰਸ ਹੀ ਲਾ।
ਕਾਂਗਰਸ ਨੂੰ ਪਾਉਂਗੇ? ਤੁਸੀਂ ਦੁਆਲੇ ਦੂਜੇ ਦੇ ਹੋ ਜਾਂਦੇ ਹੋ ਸੁਣ ਕੇ ਆਇਆ ਬਾਈ।
ਨਹੀਂ ਨਹੀਂ, ਕਾਂਗਰਸ ਵੀ ਹੈ ਆਪਣੇ ਅਵਤਾਰਿਆਂ ਨਹੀਂ ਜਾਂਦੇ ਟਨ ਵੱਲੇ, ਉਹ ਵੀ ਕਾਂਗਰਸੀ ਹੈ।
ਹੂੰ ਅੱਛਾ, ਕਾਂਗਰਸ ਕਾਂਗਰਸ ਨੂੰ ਪਾਉਂਗੇ ਤੁਸੀਂ ਐਤਕੀ। ਕਿਹੜਾ ਕੰਮ ਤੁਹਾਡਾ ਜਿਹੜਾ ਨਹੀਂ ਹੁੰਦਾ ਪਿਆ ਜਲੰਧਰ ਦੇ ਵਿੱਚ? ਕਿਹੜੇ ਕੰਮ ਨਹੀਂ ਹੁੰਦੇ ਪਏ ਤੁਹਾਡੇ ਮਹੱਲੇ ਦੇ ਵਿੱਚ? ਕਿਹੜੇ ਕੰਮ ਨਹੀਂ ਹੁੰਦੇ ਪਏ ਜੋ ਲੀਡਰਾਂ ਨੂੰ ਸੋਚਣਾ ਚਾਹੀਦਾ?
ਇੱਦਾਂ ਨਾ ਹੁਣ ਜਿੱਦਾਂ ਅਸੀਂ ਤਾਂ ਗਰੀਬ ਲੋਕ ਹੈਗੇ ਆ, ਸਾਡੇ ਕੰਮ ਕਾਰ ਹੁਣ ਫੈਕਟਰੀ ਹੈ ਨਹੀਂ, ਬਾਹਰ ਕੱਢਤੇ ਸੀ।
ਹੂੰ ਹੂੰ
ਤੇ ਉਸ ਤੋਂ ਬਾਅਦ ਉਹ ਅਸੀਂ ਰਕਸ਼ਾ ਜਾਂਦੇ, ਰਕਸ਼ੇ ਵੀ ਸਾਨੂੰ ਕੋਈ ਸਾਧਨ ਨਹੀਂ ਮਿਲਦਾ। ਹੁਣ ਹੁਣ ਸਾਰੇ ਬਹਿੰਦੇ ਬੈਟਰੀ ਵਾਲੀ ਗੱਡੀ ਦੇ, ਬੈਟਰੀ ਜੋਗੇ ਸਾਡੇ ਕੋਲ ਪੈਸੇ ਹੈ ਨਹੀਂ, ਰੋਟੀ ਜੋਗੇ ਅਸੀਂ ਪੂਰੇ ਪੂਰੇ ਆ, ਤੇ ਘਰ ਖਰਚਾ ਕਿਹਦੀ ਆਪ ਖਾਈ ਤੇ ਘਰ ਦਾ ਹੀ ਦੱਸੋ।
ਹੂੰ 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 ਠੀਕ।
ਸਾਨੂੰ ਇੱਥੇ ਕਹਿੰਦਾ ਜੀ ਤੁਹਾਡਾ ਬਹੁਤ ਉਹਦਾ ਨੌਕਰੀ ਲਵਾ ਦਾਂਗੇ, ਉਹ ਕਰਾਂਗੇ, ਇਹ ਕਰਾਂਗੇ।
ਹੂੰ
ਬਸ ਜਿਹੜੀ ਪਹੁੰਚ ਗਏ ਟਿਕਟਾਂ ਇਹਨਾਂ ਕੋਲ, ਉਦੋਂ ਫਿਰ ਸ਼ਹਿਨਸ਼ਾਹ ਬਣ ਜਾਂਦੇ ਨੇ, ਕਿਸੇ ਨੂੰ ਪੁੱਛਦੇ ਵੀ ਹੈ ਨਹੀਂ, ਆ ਕੇ ਮੁੜ ਕੇ ਘਰ ਵਿੱਚ ਵੜਦੇ ਗਏ ਆ ਕੇ।
ਹੂੰ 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 ਅੱਛਾ, ਲੋਕ ਤਾਂ ਇਹ ਲੀਡਰ ਤਾਂ ਕਹਿੰਦੇ ਸੀਗੇ ਬਈ ਸਾਨੂੰ ਵੋਟ ਪਾਓ, ਅਸੀਂ ਬਦਲਾਅ ਲਿਆਵਾਂਗੇ, ਸਾਨੂੰ ਵੋਟ ਪਾਓ, ਅਸੀਂ ਜਲੰਧਰ ਨੂੰ ਬਦਲ ਦਾਂਗੇ, ਆਹ ਦਵਾਂਗੇ, ਆਹ ਦਵਾਂਗੇ।
ਹਾਂ,
ਕੁਛ ਨਹੀਂ ਦਿੱਤਾ?
ਕੁਛ ਨਹੀਂ, ਸਭ ਨੂੰ ਪਿਆਰ ਇੱਕ ਦੇ ਜਾਂਦੇ ਆ, ਬਸ ਹੌਸਲਾ ਦੇ ਜਾਂਦੇ ਆ, ਅਸੀਂ ਤੁਹਾਡੇ ਨਾਲ ਆ। ਜੋ
ਅੱਛਾ ਬਾਈ, ਤੁਸੀਂ ਤਾਂ ਨੌਜਵਾਨ ਹੋ, ਤੁਹਾਨੂੰ ਜ਼ਿਆਦਾ ਪਤਾ ਹੋਵੇਗਾ, ਕੰਮ ਹੋਇਆ ਕੋਈ ਹੁਣ ਤੱਕ?
ਕਿਹੜਾ?
ਕੋਈ ਕੰਮ ਹੋਇਆ ਜਲੰਧਰ ਦਾ, ਤੁਹਾਡੇ ਮਹੱਲੇ ਦਾ ਕੋਈ?
ਕੋਈ ਮਹੱਲੇਦਾਰੀ ਦੇ ਤੁਹਾਡੇ ਸ਼ਹਿਰ ਦਾ ਕੋਈ।
ਗਲੀ ਮਲੀ ਇੱਦਾਂ ਹੀ ਹੈ, ਸੜਕਾਂ ਖਰਾਬ ਹੈ, ਨਾਲੇ ਟੁੱਟੇ ਹੋਏ ਇੱਦਾਂ।
ਲੀਡਰ ਨਹੀਂ ਪਹੁੰਚਦਾ ਉੱਥੇ?
ਉਹ ਹੈਗਾ ਰੋਨੀ ਹੈਗਾ ਐਮ ਐਲ ਏ ਆਮ ਆਦਮੀ ਪਾਰਟੀ ਦਾ।
ਆਮ ਆਦਮੀ ਪਾਰਟੀ ਦਾ ਨਹੀਂ ਪਹੁੰਚਦਾ ਉੱਥੇ?
ਹਾਂਜੀ, ਵਿੱਚ ਵਿੱਚ ਆਉਣ ਦਾ ਟਾਈਮ ਹੁੰਦਾ, ਕਰ ਦਿੰਦਾ ਬੰਦਾ ਸਹੀ ਆਦਮੀ ਪਾਰਟੀ ਦਾ। ਕਦੀ ਸੜਕਾਂ ਖਰਾਬ ਹੈ, ਕਦੀ ਨਾਲੀ ਖਰਾਬ ਹੈ, ਕਦੀ ਗਟਰ ਖਰਾਬ ਹੈ। ਪਿੱਛੇ ਆਇਆ ਤਾਂ ਕੰਪਲੀਟ ਕਰੀ ਦੀ, ਕਰਕੇ ਚੱਲ ਗਿਆ।
ਮਤਲਬ ਕੰਮ ਹੋ ਜਾਂਦੇ ਨੇ, ਨਹੀਂ ਵੀ ਹੁੰਦੇ ਹੋ ਵੀ ਜਾਂਦੇ ਨੇ।
ਆ ਜਾਂਦਾ, ਫੋਨ ਕਰ ਦਿੰਦੀ ਇੱਕ ਵਜੇ ਦੇ ਹੈਗਾ, ਜਿਮ ਜੁਮ ਕਰਦਾ, ਇੱਥੇ ਆਇਆ ਟੈਂਕੀ ਕੋਲ, ਐਸ ਸੱਤ ਨਗਰ ਦੇਖਿਆ, ਉੱਥੇ ਰਹਿੰਦਾ ਕਰਦਾ। ਉਹਨੂੰ ਫੋਨ ਕਰਦਾ, ਉਸ ਵੇਲੇ ਵੀ ਆ ਜਾਂਦਾ। ਹੁਣ ਟਾਈਮ ਹੁੰਦਾ ਵਿੱਚ ਆ ਜਾਂਦਾ।
ਠੀਕ ਹੈ, ਤਾਂ ਹੋਰ ਵੀ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਅੰਕਲ ਬਜ਼ੁਰਗ ਨੇ ਕਾਫੀ, ਅ, ਇਹਨਾਂ ਨੂੰ ਹੋਵੇਗਾ ਤਜਰਬਾ ਹੋਵੇਗਾ। ਅੰਕਲ, ਪਹਿਲਾਂ ਤਾਂ ਸਤਿ ਸ੍ਰੀ ਅਕਾਲ, ਕੀ ਨਾਂ ਤੁਹਾਡਾ ਜੀ?
ਸੋਮਨਾਥ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਸੰਤ ਨਗਰ ਦਾ।
ਅੱਛਾ, ਵੋਟ ਬਣੀ ਹੈ ਤੁਹਾਡੀ?
ਹਾਂਜੀ।
ਅੱਛਾ, ਐਤਕੀ ਫੇਰ ਵੋਟਾਂ ਆ ਗਈਆਂ ਨੇ, ਲੋਕ ਸਭਾ ਚੋਣਾਂ ਆ ਗਈਆਂ ਨੇ, ਪੀਐਮ ਵਾਲੀਆਂ ਵੋਟਾਂ ਨੇ, ਕਿਹਨੂੰ ਵੋਟ ਪਾਉਂਗੇ ਜੀ?
ਐਤਕੀ ਭਾਰਤੀ ਜਨਤਾ ਪਾਰਟੀ ਨੂੰ ਪਾਈ ਦੀ ਵੋਟ, ਉਹਨੂੰ ਪਾਉਣੀ ਬਸ।
ਹਮੇਸ਼ਾ ਉਹਨਾਂ ਨੂੰ ਹੀ ਪਾਉਂਦੇ ਹੋ? ਫੈਨ ਹੋ ਤੁਸੀਂ ਹੈਂ ਪੂਰੇ?
ਹਾਂ, ਪੂਰੇ।
ਪਰਿਵਾਰ, ਸਾਰਾ ਪਰਿਵਾਰ ਪਾਉਂਦਾ ਉਹਨੂੰ?
ਪਾਉਂਦਾ, ਉਹਨੂੰ ਪਾਉਂਦਾ।
ਅੱਛਾ, ਕਿੰਨੇ ਚਿਰ ਤੋਂ ਵੋਟ ਪਾ ਰਹੇ ਹੋ ਬੀਜੇਪੀ ਨੂੰ?
ਮੈਨੂੰ ਸੱਤਰ ਸਾਲ ਉਮਰ ਹੋ ਗਈ ਹੈ।
ਅੱਛਾ, ਸਾਲ ਤੋਂ ਪਾ ਰਹੇ ਹੋ ਤੁਸੀਂ ਹੈਂ ਵੋਟਾਂ।
ਪੰਜਾਹ ਸਾਲ
ਅੱਛਾ, ਤੇ ਕਿਹੜੇ ਕੰਮ ਜਿਹੜੇ ਨੇ ਉਹ ਤੁਹਾਡੇ ਹੋਏ ਨੇ ਜਿਸ ਕਾਰਨ ਤੁਸੀਂ ਬੀਜੇਪੀ ਨੂੰ ਵੋਟ ਪਾਉਂਦੇ ਹੋ?
ਦੇਖੋ, ਬੀਜੇਪੀ ਰਿਸ਼ਤੇਦਾਰੀ ਵਿੱਚ ਜਿਹੜੇ ਖੜੇ ਹੁੰਦੇ ਨੇ ਸਾਰੇ, ਸਾਰਾ ਹਿਸਾਬ ਕਿਤਾਬ ਸਾਡਾ।
ਰਿਸ਼ਤੇਦਾਰੀ ਕਰਕੇ ਤੁਸੀਂ ਵੋਟ ਪਾ ਦਿੰਦੇ ਹੋ?
ਬਸ।
ਤੁਹਾਨੂੰ ਕੀ ਲੱਗਦਾ ਹੈ, ਕਿਹੜੇ ਲੀਡਰ ਨੂੰ ਵੋਟ ਪਾਣੀ ਚਾਹੀਦੀ ਹੈ, ਕਿਹੜੇ ਕੰਮ ਤੁਹਾਡੇ ਰਹਿੰਦੇ ਨੇ ਜਾਂ ਫਿਰ ਕਿਹੜੇ ਕੰਮ ਕਰਾਉਣੇ ਚਾਹੁੰਦੇ ਹੋ ਤੁਸੀਂ, ਕਿਹੜੇ ਕੰਮਾਂ ਨੂੰ ਦੇਖ ਕੇ ਤੁਸੀਂ ਲੀਡਰਾਂ ਨੂੰ ਵੋਟ?
ਪੈਨਸ਼ਨ ਵੀ ਲੱਗ ਗਈ ਹੈ, ਸਾਰਾ ਕੁਝ ਲੱਗ ਗਿਆ, ਕੀ ਕਰਨਾ ਹੁਣ, ਸੱਤਰ ਸਾਲ ਉਮਰ ਹੋ ਗਈ, ਹੋਰ ਕਿੰਨੀ ਕੁ ਦੇਰ ਹੈ।
ਸੱਤਰ ਸਾਲ ਤੁਹਾਡੀ ਉਮਰ ਹੋ ਗਈ, ਹੁਣ ਕਹਿੰਦੇ ਕੋ ਕੋਈ ਗੱਲ ਨਹੀਂ, ਜੋ ਹੁੰਦਾ ਹੋਈ
ਜੋ ਹੋਈ ਜਾਏ।
ਵੈਸੇ ਤੁਹਾਡੀ ਉਮਰ ਹੈ, ਜਿੰਨੀ ਤੁਹਾਡੀ ਉਮਰ ਹੈ ਉਹਨਾਂ ਤੁਹਾਨੂੰ ਤਜਰਬਾ ਵੀ ਬੜਾ ਹੋਣਾ ਵਾ। ਕਿਹਨੂੰ ਵੈਸੇ ਕੀ ਲੱਗਦਾ ਹੈ ਕਿ, ਕਿਉਂਕਿ ਐਤਕੀ ਤਾਂ ਦੇਖੋ ਪ- ਆਮ ਆਦਮੀ ਪਾਰਟੀ ਦਾ ਉਹ ਪਵਨ ਟੀਨੂ ਹੈਗੇ ਨੇ, ਉਸ ਤੋਂ ਬਾਅਦ ਕਾਂਗਰਸ ਤੋਂ ਚਰਨਜੀਤ ਸਿੰਘ ਚੰਨੀ ਜੋ ਕਿ ਪਹਿਲਾਂ ਸਾਬਕਾ ਸੀਐਮ ਆਪਣੇ ਰਹਿ ਚੁੱਕੇ ਨੇ, ਸੀਐਮ ਵੀ ਰਹੇ, ਉਸ ਤੋਂ ਬਾਅਦ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਆਮ ਆਦਮੀ ਪਾਰਟੀ 'ਚ ਪਹਿਲਾਂ ਰਹੇ, ਹੁਣ ਕਾ- ਉਹ 'ਚ ਚੱਲ ਗਏ, ਬੀਜੇਪੀ 'ਚ ਚੱਲ ਗਏ। ਕੀ ਲੱਗਦਾ ਇਹਨਾਂ ਲੀਡਰਾਂ ਨੂੰ ਕਿ ਤਿੰਨਾਂ ਲੀਡਰਾਂ ਵਿੱਚੋਂ ਜਾਂ ਫਿਰ ਅਕਾਲੀ ਦਲ ਤੋਂ ਜੋ ਆਵੇਗਾ, ਕਿ ਚੋਰ ਚੌਥਾ ਵਿੱਚੋਂ ਕਿਹਨੂੰ ਦਓਗੇ?
ਹਾਂਜੀ।
ਕਿਹਨੂੰ ਵੋਟ ਦਓਗੇ ਚਾਰਾਂ ਚਾਰਾਂ ਵਿੱਚੋਂ?
ਅਸੀਂ ਤਾਂ ਪਾਰਟੀ ਦੇ ਮਗਰ ਵੋਟ ਪਾਈ ਦੀ ਹਰ ਟਾਈਮ।
ਬੰਦੇ ਮਗਰ ਨਹੀਂ ਪਾਉਣੀ?
ਬੰਦੇ ਮਗਰ ਨਹੀਂ ਪਾਈ, ਪਾਰਟੀ।
ਮਤਲਬ ਬੀਜੇਪੀ ਨੂੰ ਹੀ ਪਾਉਂਗੇ ਤੁਸੀਂ, ਪੱਕੇ ਹੋ ਤੁਸੀਂ?
ਓਕੇ।
ਅ, ਲੋਕ ਪਹੁੰਚੇ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਜਿਹੜੀ ਆ ਉਹ ਕਰਦੇ ਹਾਂ। ਅਗਲ ਕੀ ਲੱਗਦਾ, ਸਿਆਸਤ ਫੇਰ ਸ਼ੁਰੂ ਹੋ ਗਈ?
ਬੀਜੇਪੀ ਤੋਂ ਜਿੱਤਣੀ ਕੋਈ ਕਿੰਨਾ ਕੁ ਧੱਕਾ ਕਰ ਲੂਗਾ? ਗਾਹ ਹੁੰਦਾ ਕਿਹੜਾ ਲੀਡਰ, ਕਿਹੜਾ ਰੋਡ ਦਾ ਆਪਸ ਪਾਰਟੀ ਨੂੰ ਚੱਕ ਨੂੰ ਦਿੰਦਾ, ਕੀ ਕਰੀ ਜਾਊਗਾ? ਕਿ ਅੰਧ ਕਦਾਇਆ ਬੈਰ ਆ, ਕੱਲ੍ਹ ਇਹ ਵੀ ਵਾਰੀ ਆਣੀ ਆ।
ਅੱਛਾ, ਐਤਕੀ ਲੋਕ ਸਭਾ ਚੋਣਾਂ ਹੋ ਰਹੀਆਂ ਨੇ, ਵੱਡੇ ਲੀਡਰ ਸ਼ੁਰੂ ਅ, ਜਿਹੜੇ ਨੇ ਉਹ ਖ- ਖੜੇ ਹੋਏ ਨੇ। ਕਾਂਗਰਸ ਤੋਂ ਚਰਨਜੀਤ ਸਿੰਘ ਚੰਨੀ ਜੋ ਕਿ ਪਹਿਲਾਂ ਸੀਐਮ ਰਹਿ ਚੁੱਕੇ, ਸਾਬਕਾ ਸੀਐਮ ਨੇ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਤੋਂ ਸੁ- ਅ, ਜਿਹੜੇ ਪਵਨ ਟੀਨੂ, ਜਿਨ੍ਹਾਂ ਦਾ ਬੜਾ ਅ, ਜ਼ੋਰ ਰਹਿੰਦਾ ਆਦਮਪੁਰ ਦੇ ਵਿੱਚ, ਕਹਿੰਦੇ ਬੜਾ ਵੱਡਾ ਲੀਡਰ ਹੈਗਾ ਹੈ ਟੀਨੂ, ਤੇ ਉਸ ਤੋਂ ਬਾਅਦ ਆਪਣੇ ਸੁਸ਼ੀਲ ਕੁਮਾਰ ਰਿੰਕੂ ਜੋ ਕਿ ਆਮ ਆਦਮੀ ਪਾਰਟੀ 'ਚ ਸੀ, ਵੀ ਬੀਜੇਪੀ 'ਚ ਗਏ। ਤਿੰਨ ਹੈਗੇ ਨੇ ਲੀਡਰ, ਅਕਾਲੀ ਦਲ ਤੋਂ ਹਲੇ ਆਉਣਾ ਹੈਗਾ ਵਾ। ਕੀ ਲੱਗਦਾ ਕਿਹੜਾ ਜਿੱਤੂਗਾ?
ਬਾਈ ਗੱਲ ਹੁੰਦਾ, ਬੀਜੇਪੀ ਦਾ ਖਿਆਲ ਹੀ ਛੱਡ ਦਿੱਤਾ, ਗੱਲ ਹੋਣੀ ਆ ਟਿੰਨੀ ਦਾ ਵੀ ਛੱਡ ਦਿਓ। ਗੱਲ ਮੈਂ ਸਿੱਧੀ ਗੱਲ ਆ। ਦੇਖੋ, ਆਮ ਪਾਰਟੀ ਨੂੰ ਲੈਣੀ ਆ ਵੋਟ, ਕਾਂਗਰਸ ਨੂੰ ਲੈਣੀ ਆ। ਸਿੱਧੀ ਗੱਲ, ਮੈਂ ਦੋ ਲੋਕੀ ਗੱਲ ਮੁਕਾਤੀ ਸਾਡੇ ਨਾਲ।
ਕੱਲ੍ਹ ਦਾ ਨੂੰ ਦੋ ਸੀਟਾਂ ਮਿਲ ਜਾਣਗੀਆਂ ਬਸ ਬਸ, ਹੋਰ ਕੋਈ ਬਾਤ ਨਹੀਂ।
ਅਕਾਲੀ ਦਲ ਨੂੰ ਦੋ ਸੀਟਾਂ ਮਿਲ ਜਾਣਗੀਆਂ ਵੱਧ ਤੋਂ ਵੱਧ, ਉਸ ਤੋਂ ਵੱਧ ਨਹੀਂ ਮਿਲਦੀਆਂ। ਬੀਜੇਪੀ ਨੂੰ ਲੱਗਦਾ ਕੋਈ ਸੀਟ ਮਿਲੂਗੀ?
ਨਹੀਂ ਮਿਲੇਗੀ।
ਕਿਉਂ ਲੱਗਦਾ ਬੀਜੇਪੀ ਨੂੰ ਕਿਉਂ ਨਹੀਂ ਵੋਟ ਮਿਲ ਪੈਂਦੀ ਹੈ?
ਉਹ ਗੱਲ ਬਾਬੂ ਜੀ, ਮੈਨੂੰ ਅੱਜ ਤੋਂ ਸੱਤਰ ਸਾਲ ਸੱਠ ਸਾਲ ਹੋ ਗਏ ਨੇ ਦੇਖਦੇ, ਮੈਂ ਕਦੀ ਇੱਥੋਂ ਬੀਜੇਪੀ ਲੋਕ ਸਭਾ ਇਲੈਕਸ਼ਨ ਜਿੱਤੀ, ਉਹ ਵੀ ਤਾਂ ਜਿੱਤੀ ਸੀ ਕੱਲ੍ਹ ਦਾ ਨਾ ਸਮਝੌਤਾ ਹੁੰਦਾ ਸੀਗਾ ਤੇ ਦੋ ਸੀਟਾਂ ਇਹਨੂੰ ਮਿਲ ਜਾਂਦੀਆਂ ਸੀ। ਹੁਣ ਉਹ ਵੀ ਨਹੀਂ ਮਿਲਣੀਆਂ, ਕੱਲ੍ਹ ਦਾ ਸਮਝੌਤਾ ਹੈ ਹੀ ਨਹੀਂ। ਸੱਚੀ ਗੱਲ।
ਮਤਲਬ ਪਹਿਲਾਂ ਜਦੋਂ ਅਕਾਲੀ ਦਲ ਦੇ ਨਾਲ ਸਮਝੌਤਾ ਹੁੰਦਾ ਸੀ ਬੀਜੇਪੀ ਦਾ, ਉਦੋਂ ਸੀਟਾਂ ਮਿਲ ਜਾਂਦੀਆਂ ਸੀ, ਹੁਣ ਨਹੀਂ ਮਿਲਣਗੀਆਂ ਬੀਜੇਪੀ ਨੂੰ?
ਨਾ, ਹੁਣ ਨਹੀਂ।
ਐਕਸਪੀਰੀਅੰਸ ਤੁਹਾਡਾ?
ਨਹੀਂ ਮਿਲਣਗੀਆਂ, ਕਹਿ ਨਹੀਂ ਮਿਲਣੀਆਂ, ਨਹੀਂ ਮਿਲਣੀਆਂ।
ਤੁਸੀਂ ਵੱਡਾ ਕਾਰਨ ਕੀ ਸਮਝਦੇ ਹੋ ਵੀ ਲੋਕ ਵੋਟ ਕਿਉਂ ਨਹੀਂ ਪਾਉਂਦੇ ਬੀਜੇਪੀ ਨੂੰ, ਕੀ ਕਾਰਨ ਹੈ ਵੱਡਾ?
ਬਾਬੂ ਜੀ ਗੁੱਸੇ ਵਾਲੇ, ਕਿੰਨਾ ਕੁ- ਕਿੰਨਾ ਕੋਈ ਧੱਕਾ ਕਰੀ ਉਹ ਬਾਈ ਕਰ ਲੀਡਰ ਉਹਦਾ ਚੱਕ ਅੰਦਰ ਜਾਈ ਜਾਂਦਾ, ਹੁਣ ਕੀ ਕਰੂਗਾ? ਹੁਣ ਆਮ ਪਾਰਟੀ ਦਾ ਲੀਡਰ ਹੈ, ਉਹਨੂੰ ਚੱਕਾ ਦਿੱਤਾ। ਕਬ ਬਾਬੂ ਜੀ ਕਈ ਚੀਜ਼ ਨੇ ਵੇਚੀ ਮੋਦੀ ਨੇ, ਇਹ ਬੋਲੇ ਨੇ ਵੇਚੇ, ਰੇਲਵੇ ਵੇਚ ਗਈ ਹੈ, ਹਰ ਚੀਜ਼ ਵੇਚ ਗਈ, ਹੁਣ ਕੀ ਕਿੰਨਾ ਕਰੂਗਾ?
ਮਤਲਬ ਕਿ ਧੱਕਾ ਕਰਦੇ ਨੇ, ਇਸ ਕਾਰਨ ਵੋਟਾਂ ਨਹੀਂ ਪੈਂਦੀਆਂ।
ਠੀਕ ਹੈ, ਯੂਪੀ ਤਾਂ ਪੈਣੀਆਂ, ਅ, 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 ਤਾਂ ਪੈਣੀਆਂ। ਇਹ ਬਹੁਤ ਰਾਮ ਰਾਮ ਮੰਦਰ, ਰਾਮ ਮੰਦਰ ਕਾ ਹਾਲਾ ਬਣਾ ਬਣਿਆ, ਹਾਲੇ ਬਣਿਆ ਵੀ ਨਹੀਂ।
ਮੰਦਿਰ ਬਣਾ
ਲੈ ਲੈ ਹਾਲੇ ਹਾਲੇ ਤਿਆਰ ਕਿੱਥੇ ਹੈਗਾ? ਹਾਲੇ ਦੋ ਦੋ ਸਾਲ ਹੋ ਗਏ ਹੋਰ ਤਿਆਰ ਹੁੰਦੇ ਨੂੰ। ਵੋਟਾਂ ਵੋਟਾਂ ਲੋਕਾਂ ਕਹਿੰਦਾ ਮੈਂ ਮੰਦਰ ਬਣਾ।
ਅੱਛਾ।
ਹਾਲੇ ਬਣਿਆ ਵੀ, ਮੰਦਰ ਬਣਾ ਕਹਤਾ ਮੈਂ ਮੰਦਰ ਬਣਾ। ਮੰਦਰ ਕੋਈ ਇਹ ਇਹ ਜਿੱਤਿਆ, ਸੁਪਰੀਮ ਕੋਰਟ ਨੇ ਫੈਸਲਾ ਦਿੱਤਾ, ਹੱਕ ਹੀ ਆ ਗਿਆ। ਇਹ ਆਪਣਾ ਮੁੱਦਾ ਬਣਾ ਕੇ ਬਹਿੰਦੇ ਆ, ਕਿੰਨਾ ਬਣਾਈ ਆ।
ਠੀਕ ਠੀਕ ਹੈ, ਹੋਰ ਵੀ ਲੋਕ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਆ। ਚਾਚਾ, ਕੀ ਨਾਮ ਜੀ ਤੁਹਾਡਾ?
ਸ਼ੁਕਰੀਆ ਜੀ ਬਹੁਤ ਬਹੁਤ।
ਗੱਲ ਨਹੀਂ ਕਰਨਾ ਚਾਹੁੰਦੇ ਤੁਸੀਂ?
ਇਹ ਸਾਰੇ ਯਾਰ ਤੇ
ਅਨਪੜ੍ਹ ਅਨਪੜ੍ਹ ਦੀ ਗੱਲ ਨਹੀਂ ਹੁੰਦੀ। ਤੁਹਾਡੀ ਵੋਟ ਬਣੀ ਹੈ ਜੀ?
ਨਾ, ਬੰਦਾ ਹੀ ਨਹੀਂ ਸੁਰਤ ਹੀ।
ਕਿਉਂ ਨਹੀਂ, ਕੀ ਕਾਰਨ ਹੋ ਗਿਆ?
ਆਪਾਂ ਪਾਈ ਦੀ ਨਹੀਂ ਹੈਗੀ।
ਅੱਛਾ ਅੱਛਾ ਬਾਈ ਜੀ, ਅਹ, ਕੀ ਨਾਂ ਪਹਿਲਾਂ ਤਾਂ ਨਾਂ ਦੱਸ।
ਮੇਰਾ ਨਾਂ ਹੈਗਾ ਅਸ਼ੋਕ ਕੁਮਾਰ। ਦੱਸੋ।
ਤੇ ਰਹਿਣ ਵਾਲੇ ਜੀ?
ਅਸੀਂ ਆਲੀ ਮਹੱਲੇ ਦੇ ਰਹਿਣੇ ਵਾਲੇ ਆ।
ਲੋਕ ਸਭਾ ਚੋਣਾਂ ਸ਼ੁਰੂ ਹੋ ਗਈਆਂ ਨੇ, ਸਾਰੇ ਲੀਡਰ ਹੁਣ ਖੜੇ ਹੋ ਗਏ ਨੇ ਆਲਮੋਸਟ, ਅਕਾਲੀ ਦਲ ਦਾ ਰਹਿ ਗਿਆ। ਪਤਾ ਹੀ ਹੋਣਾ ਤੁਹਾਨੂੰ, ਕਾਂਗਰਸ ਤੋਂ ਆਪਣੇ ਚਰਨਜੀਤ ਸਿੰਘ ਚੰਨੀ ਆ ਰਹੇ ਨੇ, ਆਮ ਆਦਮੀ ਪਾਰਟੀ ਤੋਂ ਪਵਨ ਕੁਮਾਰ ਟੀਨੂ ਅਤੇ ਹੁਣ ਬੀਜੇਪੀ ਤੋਂ ਸੁਸ਼ੀਲ ਕੁਮਾਰ ਰਿੰਕੂ, ਜੋ ਪਹਿਲਾਂ ਆਮ ਆਦਮੀ ਪਾਰਟੀ ਤੋਂ ਐਮਪੀ ਬਣ ਚੁੱਕੇ ਨੇ, ਹੁਣ ਬੀਜੇਪੀ 'ਚ ਆ ਗਏ ਨੇ। ਅਕਾਲੀ ਦਲ ਹੁਣ ਅਨਾਉਂਸ ਕਰੇਗੀ ਮੇਬੀ ਕੁਝ ਦਿਨਾਂ ਤੱਕ। ਕਿਹਨਾਂ ਦੇ ਲੱਗਦੇ ਆ ਸਾਰ ਜ਼ਿਆਦਾ ਨੇ, ਕੌਣ ਜਿੱਤ ਸਕਦਾ, ਕਿਹਨੂੰ ਤੁਸੀਂ ਵੋਟ ਪਾਉਂਗੇ, ਕਿਹੜੇ ਕੰਮਾਂ ਨੂੰ ਦੇਖ ਕੇ ਵੋਟ ਪਾਉਂਗੇ, ਕਿਹੜੇ ਕੰਮ ਤੁਸੀਂ ਸੋਚਦੇ ਹੋ ਕਿ ਹੋਣੇ ਚਾਹੀਦੇ ਆ ਜਾਂ ਨਹੀਂ ਹੋਏ ਤੁਹਾਡੇ?
ਕੰਮ ਬੇਟਾ ਸਾਰੇ ਹੀ ਹੋਈ ਜਾਂਦੇ, ਕਰੀ ਜਾਂਦੇ ਆ। ਜਿਹੜੇ ਲੀਡਰ ਹੈਗੇ ਆ, ਜਿਨ੍ਹਾਂ ਦੇ ਹੱਥ ਵੱਸ ਹੈਗਾ, ਉਹ ਕਰੀ ਜਾਂਦੇ ਸਾਰਾ ਕੰਮ।
ਕਈ ਕੁਛ ਕਰਦੇ ਆ, ਲੋਕਾਂ ਦੇ ਮਕਾਨ ਬਣਾਉਂਦੇ ਆ, ਸਿਲੰਡਰ ਦਿੰਦੇ ਆ, ਕਈ ਕੁਛ ਕਰਦੇ ਹੈਗੇ ਆ। ਜਿਹੜੇ ਲੀਡਰ ਬਣ ਚੁੱਕੇ ਉਹ ਕਰਦੇ ਹੀ ਆ ਕੰਮ, ਸਾਰਾ ਕੰਮ। ਆਪਾਂ ਕਹਿ ਦਈਏ ਵੀ ਲੀਡਰ ਮਾੜੇ ਆ, ਲੀਡਰ ਲੂਡਰ ਕੋਈ ਮਾੜਾ ਨਹੀਂ ਹੁੰਦਾ, ਸਮਝੇ ਕਿ ਨਹੀਂ ਬੇਟਾ? ਲੀਡਰ ਕੋਈ ਮਾੜਾ ਨਹੀਂ ਗਾ। ਇਹ ਆਪਣੀ ਤਮੰਨਾ ਹੁੰਦੀ ਹੈ ਵੋਟ ਪਾਉਣ ਦੀ ਵੀ ਜਿਹਨੂੰ ਮਰਜ਼ੀ ਪਾਓ ਵੋਟ, ਜਿਹੜਾ ਵੀ ਜਿੱਤੇ ਕੰਮ ਕਰਨਾ ਚਾਹੀਦਾ ਬੰਦੇ ਨੂੰ, ਕੰਮ ਉਹ ਕਰਦੇ ਆ। ਆਪਾਂ ਕਹਿ ਦਈਏ ਇਹ ਕੰਮ ਨਹੀਂ ਕਰਦੇ, ਇਹ ਕੰਮ ਨਹੀਂ ਕਰਦੇ, ਦੇਖੋ ਜਿੰਨਾ ਉਹਨਾਂ ਦੇ ਹੱਥ ਵਾਸ ਹੁੰਦਾ ਵਾ ਉਹ ਸਾਰਾ ਹੀ ਕੰਮ ਕਰਦੇ ਆ। ਬਾਕੀ ਕਹਿਣ ਦੀਆਂ ਗੱਲਾਂ ਵਾ ਵੀ ਨਹੀਂ ਕਰਦੇ, ਨਹੀਂ ਕਰਦੇ, ਕਰਦੇ ਸਾਰੇ ਹੀ ਆ। ਮੋਦੀ ਤੋਂ ਲੈ ਕੇ ਇੱਥੇ ਤੱਕ ਦੇ ਜਿੰਨੇ ਵੀ ਕਾਉਂਸਲਰ ਲਾ ਲਓ, ਐਮ ਐਲ ਏ ਲਾ ਲਓ, ਜਿੰਨੇ ਦੇ ਹੈਗੇ ਵਿਧਾਨ ਸਭਾ ਦੇ ਲੀਡਰ, ਸਭ ਕੰਮ ਕਰਦੇ ਆ। ਆਪਸ ਆਪਣੀ ਇਨਸਾਨ ਦੀ ਸੋਚ ਹੈਗੀ ਹੈ ਵੀ ਖਰੇ ਇਹ ਕੰਮ ਨਹੀਂ ਕਰਦੇ। ਹੁਣ ਮੇਰਾ ਲਾ ਲਓ, ਮੈਂ ਬੀਜੇਪੀ ਦਾ ਪੱਕਾ ਕਸਟਮਰ ਹੈ। ਮੈਂ ਹਮੇਸ਼ਾ ਸਾਰੀ ਜ਼ਿੰਦਗੀ, ਮੇਰਾ ਸੱਠ ਸਾਲ ਦੀ ਉਮਰ ਹੋ ਗਈ ਹੈ, ਮੈਂ ਫੁੱਲ ਨੂੰ ਵੋਟ ਪਾਈ ਹੈ, ਮੈਂ ਨਹੀਂ ਕਿਸੇ ਨੂੰ ਵੀ ਪਾਈ ਵੋਟ। ਮੇਰੇ ਵੱਲੋਂ ਹਰੇ, ਮੇਰੇ ਵੱਲੋਂ ਜਿੱਤੇ, ਮੈਨੂੰ ਕੋਈ ਮਤਲਬ ਨਹੀਂ। ਮੈਂ ਫੁੱਲ ਨੂੰ ਵੋਟ ਪਾਉਣੀ ਹੈ, ਮੇਰੇ ਵੱਲੋਂ ਜਿੱਤ ਕੇ ਕੰਮ ਕਰਦੇ ਹੀ ਹੈ ਸਾਰੇ ਲੀਡਰ ਦਾ ਬਾਰੇ ਤਾਂ ਮੈਂ ਕੋਈ ਕਹਿ ਨਹੀਂ ਸਕਦਾ ਵੀ ਲੀਡਰ ਨਹੀਂ ਕੰਮ ਕਰਦੇ। ਲੀਡਰ ਜਿਹੜਾ ਵੀ ਜਿੱਤਦਾ ਉਹਨੇ ਕੰਮ ਤਾਂ ਕਰਨਾ ਹੀ ਹੈ, ਕੰਮ ਵਾਸਤੇ ਹੀ ਲੀਡਰ ਬਣਦਾ ਵਾ, ਸਮਝੇ ਕਿ ਨਹੀਂ? ਹੋਰ ਦੱਸੋ ਕੀ ਪੁੱਛਣਾ?
ਅੱਛਾ, ਮਤਲਬ ਤੁਸੀਂ ਪੱਕੇ ਬੀਜੇਪੀ ਵਾਲੇ ਹੋ?
ਮੈਂ ਪੱਕਾ ਬੀਜੇਪੀ ਵਾਲਾ ਵਾਂ ਜੀ।
ਪਰਿਵਾਰ ਦੇ ਵਿੱਚ ਕਿੰਨੀਆਂ ਵੋਟਾਂ ਨੇ?
ਹੈਗੀਆਂ ਦਸ ਬਾਰਾਂ ਵੋਟਾਂ।
ਤੁਸੀਂ ਦਸ ਬਾਰਾਂ ਵੋਟਾਂ ਬੀਜੇਪੀ ਨੂੰ ਹੀ ਪੈਂਦੀਆਂ?
ਬੀਜੇਪੀ ਦੀਆਂ ਹੀ ਹੈ।
ਕਿਹੜੇ ਕਿਹੜੇ ਕੰਮਾਂ ਨੂੰ ਦੇਖ ਕੇ ਤੁਸੀਂ ਵੋਟ ਪਾਉਂਦੇ ਹੋ?
ਐਵੇਂ ਬਸ ਸਾਡੇ ਬਜ਼ੁਰਗਾਂ ਨੇ ਕਿਹਾ ਜੀ ਫੁੱਲ ਨੂੰ ਵੋਟ ਪਾਉਣੀ। ਸਾਡਾ ਡੈਡੀ ਖੜਾ ਹੁੰਦਾ ਹੁੰਦਾ ਸੀ ਕੌਂਸਲਰ ਦੇ ਇਲੈਕਸ਼ਨ ਤੇ।
ਅੱਛਾ।
ਉਦੋਂ ਦੇ ਬਸ ਐਸਾ ਬੀਜੇਪੀ ਵਾਲੇ ਹੋਏ, ਬਸ ਉਦੋਂ ਦੇ ਬੀਜੇਪੀ ਵਾਲੇ ਹੀ ਹੈ।
ਅੱਛਾ, ਮਤਲਬ ਘਰਦਿਆਂ ਨੇ ਕਿਹਾ ਕਿ ਬਈ ਵੋਟ ਪਾਣੀ ਹੈ ਬੀਜੇਪੀ ਨੂੰ ਅਤੇ ਬਜ਼ੁਰਗ ਖੜੇ।
ਸਾਡੇ ਬਜ਼ੁਰਗਾਂ ਦੇ ਤੌਰ ਤੇ ਚੱਲਦੀ ਹੈ, ਉਦੋਂ ਦੇ ਅਸੀਂ ਪਾ ਰਹੇ ਆ, ਅੱਜ ਵੀ ਪਾ ਰਹੇ ਆ। ਸਾਡੇ ਵੱਲੋਂ ਹਾਰ ਜਵੇ, ਸਾਡੇ ਵੱਲੋਂ ਜਿੱਤ ਜਵੇ, ਸਾਨੂੰ ਕੋਈ ਮਤਲਬ ਨਹੀਂ, ਅਸੀਂ ਪਾਉਣੀ ਵੋਟ ਉਹਨੂੰ ਹੀ ਹੈ।
ਕੰਮ ਦੇਖ ਕੇ ਵੋਟ ਨਹੀਂ ਪਾਉਂਦੇ ਤੁਸੀਂ?
ਕੰਮ ਸਾਰੇ ਕਰਦੇ ਆ ਲੀਡਰ, ਤੁਹਾਨੂੰ ਮੈਂ ਦੱਸਿਆ ਤਾਂ ਹੈਗਾ ਵੀ ਕੰਮ ਸਾਰੇ ਲੀਡਰ ਕਰਦੇ।
ਲੀਡਰ ਕੰਮ ਕਰਦਾ ਹੈ ਜੀ, ਦੱਸੋ।
ਤੁਸੀਂ ਮੈਨੂੰ ਦੱਸ ਦਿਓ ਵੀ ਕਿਹੜਾ ਲੀਡਰ ਨਹੀਂ ਕੰਮ ਕਰਦਾ?
ਲੋਕ ਤਾਂ ਕਹਿੰਦੇ ਬਈ ਸੁਸ਼ੀਲ ਕੁਮਾਰ ਰਿੰਕੂ ਆਇਆ।
ਲੋਕਾਂ ਦਾ ਕੀ ਹੈ, ਜਿੰਨੇ ਉਨੀ ਗੱਲਾਂ ਮੈਂ
ਮੇਰੀ ਮੇਰੀ ਗੱਲ ਸੁਣ, ਮੇਰੀ ਮੇਰੀ ਸੁਣ ਲਓ ਤੁਸੀਂ, ਫੇਰ ਦੱਸਿਓ। ਲੋਕ ਕਹਿੰਦੇ ਬਈ ਇੱਕ ਸਾਲ ਇਹਨੂੰ ਮੌਕਾ ਦਿੱਤਾ ਸੁਸ਼ੀਲ ਕੁਮਾਰ ਰਿੰਕੂ ਨੂੰ, ਕੋਈ ਕੰਮ ਨਹੀਂ ਕੀਤਾ ਇਹਨੇ, ਹੁਣ ਬੀਜੇਪੀ 'ਚ ਚਲ ਗਿਆ, ਜੇ ਜਿੱਤ ਗਿਆ ਤੇ ਇਹਨੇ ਕਿਹੜੇ ਕੰਮ ਕਰਨੇ?
ਹਾਂਜੀ, ਦੇਖੋ ਬੇਟੇ, ਇਹ ਕਹਿਣ ਦੀਆਂ ਗੱਲਾਂ ਮੈਂ, ਲੋਕਾਂ ਦੇ ਜਿੰਨੇ ਮੂੰਹ ਬੇਟਾ ਉਨੀਆਂ ਗੱਲਾਂ ਮੈਂ, ਸਮਝੇ ਕਿ ਨਹੀਂ? ਹੁਣ ਮੈਂ ਤੁਹਾਨੂੰ ਆਪਣੀ ਸੱਚਾਈ ਦੱਸੀ ਵੀ ਅਸੀਂ ਸ਼ੁਰੂ ਤੋਂ ਬੀਜੇਪੀ ਨੂੰ ਪਾਉਂਦੇ ਆ। ਇਹਦਾ ਇਹ ਥੋੜ੍ਹੀ ਮਤਲਬ ਹੈਗਾ ਕਿ ਪਾਉਂਦੇ ਆ ਤਾਂ ਪਾਉਂਦੇ ਹੀ ਰਹਿਣਾ ਮੈਂ, ਜਿੰਨਾ ਚਿਰ ਜੀਂਦੇ ਉਹਨਾਂ ਚਿਰ ਪਾਉਂਦੇ ਰਵਾਂਗੇ। ਸਾਡਾ ਕੋਈ ਬੱਚਾ ਨਹੀਂ ਨੌਕਰ ਹੈਗਾ, ਸਾਡਾ ਕੋਈ ਬੱਚਾ ਨਹੀਂ ਨੌਕਰ ਹੈਗਾ। ਸਾਡਾ ਨੌਕਰ ਸਾਰੇ ਅਸੀਂ ਬਾਲਮੀਕੀ ਜਾਤੀ ਹੈ, ਅਸੀਂ ਪ੍ਰਾਈਵੇਟ ਕੰਮ ਕਰਦੇ ਹਾਂ ਸਾਰਾ ਪਰਿਵਾਰ ਹੀ, ਜਿੰਨੇ ਵੀ। ਸਾਡੇ ਘਰ 'ਚ ਇੱਕ ਵੀ ਨੌਕਰੀ ਹੈ ਨਹੀਂ, ਤਾਂ ਕੀ ਅਸੀਂ ਉਹਨਾਂ ਤੇ ਗੁੱਸਾ ਕਰੀਏ ਵੀ ਸਾਡੇ ਘਰਦਿਆਂ ਨੂੰ ਨੌਕਰੀ ਲਗਾਓ? ਕੋਈ ਗੁੱਸੇ ਵਾਲੀ ਕੋਈ ਗੱਲ ਹੀ ਹੈ ਨਹੀਂ ਜਿਸ ਕੀ ਪਤਾ ਸਾਡੇ ਕਰਮਾਂ 'ਚ ਹੀ ਨੌਕਰੀਆਂ ਹੈ ਨਹੀਂ, ਸਮਝੇ ਕਿ ਨਹੀਂ? ਲੀਡਰਾਂ ਤੇ ਦੋਸ਼ ਦੇਣ ਦਾ ਕੋਈ ਮਤਲਬ ਨਹੀਂ ਹੈਗਾ ਆਪਾਂ ਨੂੰ। ਲੀਡਰ ਸਾਰੇ ਅੱਛੇ ਹੁੰਦੇ ਆ, ਜਿੰਨੇ ਵੀ ਲੀਡਰ ਹੈ ਸਾਰੇ ਅੱਛੇ ਹੁੰਦੇ ਆ, ਸਾਰੇ ਕੰਮ ਕਰਦੇ ਆ। ਬਾਕੀ ਕਹਿਣ ਦੀਆਂ ਗੱਲਾਂ ਵਾ, ਇਨਸਾਨ ਦੇ ਜਿੰਨੇ ਮੂੰਹ ਉਨੀਆਂ ਗੱਲਾਂ।
ਠੀਕ, ਸ਼ੁਕਰੀਆ ਜੀ। ਤਾਂ ਬਿਲਕੁਲ ਲੋਕ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਬਈ ਬੀਜੇਪੀ ਜਾਂ ਫਿਰ ਕੋਈ ਵੀ ਪਾਰਟੀ ਹੋਵੇ, ਉਹਨਾਂ ਦੇ ਲੀਡਰ ਜਿਹੜੇ ਨੇ ਉਹ ਖਰਾਬ ਨਹੀਂ ਹੁੰਦੇ ਨੇ। ਲੀਡਰ ਸਾਰੇ ਚੰਗੇ ਨੇ, ਕੰਮ ਕਰਨ ਵਾਲੇ ਹੁੰਦੇ ਨੇ, ਬਟ ਉਹਨਾਂ ਦੀ ਨੀਅਤ ਅਤੇ ਉਹਨਾਂ ਦਾ ਸਮਾਂ ਜਿਹੜਾ ਹੈਗਾ ਉਹਨਾਂ ਤੋਂ ਕੰਮ ਕਰਵਾਉਂਦਾ ਹੈ। ਵੱਖ-ਵੱਖ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਵੱਖ-ਵੱਖ ਉਹਨਾਂ ਦੇ ਵਿਚਾਰ ਨੇ। ਤੁਹਾਨੂੰ ਕਿਹੋ ਜਿਹੇ ਵਿਚਾਰ ਲੱਗੇ, ਉਹ ਕਮੈਂਟ ਸੈਸ਼ਨ ਦੇ ਵਿੱਚ ਜ਼ਰੂਰ ਦੱਸਿਓ। ਆਪਣੇ ਵਿਚਾਰ ਤੁਸੀਂ ਕਮੈਂਟ ਸੈਸ਼ਨ ਦੇ ਵਿੱਚ ਵੀ ਜ਼ਰੂਰ ਦੱਸਣੇ ਆ ਅਤੇ ਇਹ ਵੀ ਜ਼ਰੂਰ ਦੱਸਣਾ ਹੈ ਕਿ ਕਿਹੜਾ ਲੀਡਰ ਬੈਸਟ ਹੈ, ਕਿਹੜਾ ਲੀਡਰ ਜਲੰਧਰ ਦਾ ਭਲਾ ਕਰਾ ਸਕਦਾ ਹੈ, ਕਿਹੜਾ ਲੀਡਰ ਜਲੰਧਰ ਤੋਂ ਜਿੱਤ ਸਕਦਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।